Pro Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਮਨਦੀਪ ਜੋਤ ਸਿੰਘ। ਤਾਂ ਕੱਲ ਟਰੰਪ ਔਰ ਜੇਲੇਂਸਕੀ ਦੇ ਵਿਚਕਾਰ ਜੋ ਬਹਿਸ ਹੋਈ, ਤਿੱਖੀ ਬਹਿਸ ਦੇ ਬਾਅਦ ਰਸ਼ੀਆ ਪੂਰਾ ਬਾਗੋ ਬਾਗ ਹੋ ਗਿਆ। ਰਸ਼ੀਆ ਦਾ ਬਿਆਨ ਵੀ ਸਾਹਮਣੇ ਆਇਆ ਪੂਰੇ ਘਟਨਾਕ੍ਰਮ ਦੇ ਉੱਪਰ ਔਰ ਰਸ਼ੀਆ ਨੇ ਇੱਕ ਅਜਿਹਾ ਬਿਆਨ ਦਿੱਤਾ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਟਰੰਪ ਜੇਲੇਂਸਕੀ ਦੀ ਬਹਿਸ ਦੇ ਨਾਲ ਜੁੜੀ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ ਔਰ ਜੇਲੇਂਸਕੀ ਦੇ ਬਾਰੇ ਜਿਹੜਾ ਬੋਲਿਆ ਗਿਆ, ਰਸ਼ੀਆ ਦੇ ਵੱਲੋਂ ਵਿਵਾਦਤ ਟਿੱਪਣੀਆਂ ਕੀਤੀਆਂ ਗਈਆਂ। ਔਰ ਤੁਹਾਨੂੰ ਦੱਸ ਦਈਏ ਕਿ ਨਾਲ ਹੀ ਜਿਹੜਾ ਮਾਰੀਆ ਜ਼ਖਾਰੋਵਾ, ਜੋ ਕਿ ਰਸ਼ੀਆ ਸਰਕਾਰ ਦੇ ਸਪੋਕਸਪਰਸਨ ਨੇ, ਵਿਦੇਸ਼ ਮੰਤਰਾਲੇ ਦੀ ਸਪੋਕਸਪਰਸਨ ਮਾਰੀਆ ਜ਼ਖਾਰੋਵਾ ਨੇ ਟਿੱਪਣੀ ਕੀਤੀ ਹੈ ਕਿ ਟਰੰਪ ਨੇ ਗੱਲਬਾਤ ਦੌਰਾਨ ਜਿਹੜਾ ਜੇਲੇਂਸਕੀ ਦੇ ਥੱਪੜ ਕਿਉਂ ਨਹੀਂ ਮਾਰਿਆ, ਅਜਿਹਾ ਨਾ ਕਰਕੇ ਉਹਨਾਂ ਨੇ ਆਪਣਾ ਸਬਰ ਦਿਖਾਇਆ, ਸੰਜਮ ਦਿਖਾਇਆ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੈਨੂੰ ਲੱਗਦਾ ਹੈ ਜੇਲੇਂਸਕੀ ਦਾ ਆਪਣੇ ਸਾਰੇ ਝੂਠਾਂ ਦੇ ਵਿੱਚੋਂ ਸਭ ਤੋਂ ਵੱਡਾ ਝੂਠ ਕੱਲ ਵਾਈਟ ਹਾਊਸ ਵਿੱਚ ਮਾਰਿਆ ਤੇ ਉਸਨੇ ਕਿਹਾ, ਜਦੋਂ ਦਾਅਵਾ ਕੀਤਾ ਕਿ 2022 ਦੇ ਵਿੱਚ ਜਦੋਂ ਕੀਵ ਜਿਹੜਾ ਕੱਲਾ ਸੀ, ਤਾਂ ਉਹਨਾਂ ਨੇ ਕਿਹਾ ਕਿ ਕਿਸੇ ਸਮਰਥਨ ਦੇ ਬਿਨਾਂ ਹੀ ਜਿਹੜਾ ਕੀਵ 2022 ਦੇ ਵਿੱਚ ਲੜਦਾ ਰਿਹਾ। ਤਾਂ ਦੱਸ ਦਈਏ ਕਿ ਨਾਲ ਹੀ ਉਹਨਾਂ ਨੇ ਕਿਹਾ ਕਿ ਟਰੰਪ ਤੇ ਜੇਡੀ ਵਾਂਸ ਜਿਹੜੇ ਨੇ ਉਹ ਕਿਵੇਂ ਪਿੱਛੇ ਹਟ ਗਏ ਟਰੰਪ ਦੇ ਥੱਪੜ ਮਾਰਨ। ਤਾਂ ਤੁਸੀਂ ਦੇਖੋ ਕਿੱਥੋਂ ਤੱਕ ਜਿਹੜਾ ਰਸ਼ੀਆ ਦੇ ਵੱਲੋਂ ਬਿਆਨਬਾਜ਼ੀ ਜਿਹੜੀ ਹੈ ਇਹ ਕੀਤੀ ਜਾ ਰਹੀ ਹੈ। ਤਾਂ ਟਰੰਪ ਔਰ ਜੇਲੇਂਸਕੀ ਦੇ ਵਿਚਕਾਰ ਕੱਲ ਜਿਹੜੀ ਬਹਿਸ ਹੋਈ, ਉਸ ਤੋਂ ਬਾਅਦ ਬਹੁਤ ਸਾਰਾ ਦੁਨੀਆ ਦੇ ਵਿੱਚ ਖਲਾਰਾ ਪਿਆ। ਉਸ ਬਹਿਸ ਨੂੰ ਲੈ ਕੇ ਗੱਲਾਂ ਚੱਲੀਆਂ ਔਰ ਉਸ ਤੋਂ ਬਹਿਸ ਦੇ ਉੱਪਰ ਟਿੱਪਣੀਆਂ ਕੀਤੀਆਂ ਗਈਆਂ ਵੱਖ-ਵੱਖ ਲੋਕਾਂ ਨੇ, ਜਿਵੇਂ ਯੂਰਪੀਅਨ ਸੰਘ ਜੇਲੇਂਸਕੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਿਆ। ਕੱਲ ਜੇਲੇਂਸਕੀ ਬਹਿਸ ਤੋਂ ਬਾਅਦ ਅਮਰੀਕਾ ਤੋਂ ਬਾਅਦ ਸਿੱਧਾ ਲੰਡਨ ਜਾਂਦੇ ਆ, ਜਿੱਥੇ ਬ੍ਰਿਟੇਨ ਦੇ ਪ੍ਰਾਈਮ ਮਿਨਿਸਟਰ ਜਿਹੜੇ ਕੀਰ ਸਟਾਰਮਰ, ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ ਮਿਸਟਰ ਪ੍ਰੈਜ਼ੀਡੈਂਟ, ਅਸੀਂ ਤੁਹਾਡੇ ਨਾਲ ਆ। ਤਾਂ ਦੱਸ ਦਈਏ ਕਿ ਰਸ਼ੀਆ ਬਾਗੋ ਬਾਗ ਹੋ ਗਿਆ, ਰਸ਼ੀਆ ਪੂਰਾ ਖੁਸ਼ ਹੈ। ਰਸ਼ੀਆ ਨੇ ਸਣਕੀ ਤੱਕ ਕਹਿ ਦਿੱਤਾ। ਜੀ ਹਾਂ, ਦੱਸ ਦਈਏ ਕਿ ਰਸ਼ੀਆ ਨੇ ਕਿਹਾ ਕਿ ਜੇਲੇਂਸਕੀ ਇੱਕ ਸਣਕੀ ਬੰਦਾ ਹੈ ਜੋ ਤੀਜੇ ਵਿਸ਼ਵ ਯੁੱਧ ਨੂੰ ਆਮੰਤਰਣ ਦੇ ਰਿਹਾ, ਜੋ ਤੀਜੇ ਵਿਸ਼ਵ ਯੁੱਧ ਨੂੰ ਜਿਹੜਾ ਸੱਦ ਰਿਹਾ ਹੈ। ਜੀ ਹਾਂ, ਦੱਸ ਦਈਏ ਕਿ ਅਜਿਹਾ ਜਿਹੜਾ ਟਰੰਪ ਨੇ ਜੋ ਕੀਤਾ ਉਹ ਬਿਲਕੁਲ ਸਹੀ ਕੀਤਾ, ਜੇਡੀ ਵਾਂਸ ਨੇ ਜੋ ਕੀਤਾ ਉਹ ਸਾਰਾ ਕੁਝ ਸਹੀ ਕੀਤਾ, ਜੇਲੇਂਸਕੀ ਡਿਜ਼ਰਵ ਕਰਦੇ ਸੀ ਅਜਿਹੀਆਂ ਗੱਲਾਂ। ਤਾਂ ਦੱਸ ਦਈਏ ਕਿ ਜੇਲੇਂਸਕੀ ਦੀ ਇਹ ਪੂਰੀ ਤਰ੍ਹਾਂ ਦੇ ਨਾਲ ਕੂਟਨੀਤਿਕ ਹਾਰ ਹੈ। ਇਹ ਗੱਲ ਜਿਹੜੀ ਆ ਮਾਰੀਆ ਜ਼ਖਾਰੋਵਾ, ਜੋ ਕਿ ਵਿਦੇਸ਼ ਮੰਤਰਾਲਿਆ ਰੂਸ ਦੇ ਸਪੋਕਸਪਰਸਨ ਨੇ, ਉਹਨਾਂ ਨੇ ਗੱਲਾਂ ਕਹੀਆਂ। ਨਾਲ ਹੀ ਉਹਨਾਂ ਨੇ ਕਿਹਾ ਕਿ ਜੇਲੇਂਸਕੀ ਯੁੱਧ ਨੂੰ ਲੰਬਾ ਖਿੱਚਣਾ ਚਾਹੁੰਦਾ ਹੈ, ਜੇਲੇਂਸਕੀ ਕਿਸੇ ਵੱਡੀ ਜੰਗ ਦੇ ਲਈ ਉਕਸਾ ਰਿਹਾ ਹੈ। ਤਾਂ ਰਸ਼ੀਆ ਦਾ ਇਹ ਬਿਆਨ ਬਹੁਤ ਮਾਇਨੇ ਰੱਖਦਾ, ਠੀਕ ਉਦੋਂ ਜਦੋਂ ਅਮਰੀਕਾ ਦੇ ਨਾਲ ਜਾ ਕੇ ਉੱਥੇ ਇੱਕ ਇਨਸਲਟ ਹੁੰਦੀ ਹੈ ਜੇਲੇਂਸਕੀ ਨੂੰ, ਜਿਹੜਾ ਇੱਕ ਇਹ ਵੀ ਸਵਾਲ ਪੁੱਛ ਲਿਆ ਜਾਂਦਾ ਹੈ ਕਿ ਤੁਸੀਂ ਕੋਟ ਪੈਂਟ ਕਿਉਂ ਨਹੀਂ ਪਾ ਕੇ ਆਏ। ਤੁਸੀਂ ਦੇਖੋ ਚੱਲਦੀ ਬਹਿਸ ਤੋਂ ਬਾਅਦ ਜਦੋਂ ਪੱਤਰਕਾਰਾਂ ਨੇ ਸਵਾਲ ਪੁੱਛੇ, ਉਹਨਾਂ ਵਿੱਚ ਇੱਕ ਸਵਾਲ ਸੀ ਕਿ ਜੇਲੇਂਸਕੀ ਜੀ ਤੁਸੀਂ ਕੋਟ ਪੈਂਟ ਕਿਉਂ ਨਹੀਂ ਪਾ ਕੇ ਆਏ, ਤੁਸੀਂ ਸੂਟ ਕਿਉਂ ਨਹੀਂ ਪਾ ਕੇ ਆਏ। ਇਹ ਗੱਲ ਜਿਹੜੀ ਹੈ ਜੇਲੇਂਸਕੀ ਨੂੰ ਪੁੱਛੀ ਤਾਂ ਜੇਲੇਂਸਕੀ ਨੇ ਪੱਤਰਕਾਰ ਨੂੰ ਕਿਹਾ ਕਿ ਕੋਈ ਗੱਲ ਨਹੀਂ, ਹਜੇ ਸਾਡੇ ਯੁੱਧ ਚੱਲ ਰਿਹਾ, ਸਾਡੇ ਹਾਲਾਤ ਠੀਕ ਨਹੀਂ, ਜਿੱਦੇ ਸਾਡੇ ਹਾਲਾਤ ਠੀਕ ਹੋ ਗਏ ਦੇਸ਼ 'ਚ ਮੈਂ ਉਸ ਦਿਨ ਸੂਟ ਪਾ ਕੇ ਆਉਂਗਾ, ਹੋ ਸਕਦਾ ਤੇਰੇ ਨਾਲੋਂ ਵਧੀਆ ਸੂਟ ਪਾ ਕੇ ਆਵਾਂ। ਇਹ ਗੱਲ ਜੇਲੇਂਸਕੀ ਨੇ ਇੱਕ ਸਟਾਇਰ ਦੇ ਤੌਰ ਤੇ ਕਹਿਤੀ ਸੀ। ਪਰ ਤੁਹਾਨੂੰ ਦੱਸ ਦਈਏ ਕਿ ਰਸ਼ੀਆ ਜਿਸ ਹਿਸਾਬ ਦੇ ਨਾਲ ਬਾਗੋ ਬਾਗ ਹੋਇਆ, ਰਸ਼ੀਆ ਦੇ ਸਪੋਕਸਪਰਸਨ ਵਿਦੇਸ਼ ਮੰਤਰਾਲਿਆ ਦੀ ਮਾਰੀਆ ਜ਼ਖਾਰੋਵਾ ਨੇ, ਦੇਖ ਸਕਦੇ ਹੋ ਸੀ ਜਿਹੜਾ ਜ਼ਖਾਰੋਵਾ ਨੇ ਇੱਕ ਵੱਡਾ ਔਰ ਵਿਵਾਦਿਤ ਬਿਆਨ ਇਹ ਦੇ ਦਿੱਤਾ ਹੈ ਤੇ ਉਸਨੇ ਕਿਹਾ ਕਿ ਜੇਲੇਂਸਕੀ ਇੱਕ ਜਿਹੜਾ ਸਨਕੀ ਬੰਦਾ ਹੈ, ਉਹ ਕਿਸੇ ਵੀ ਹਾਲਤ ਦੇ ਵਿੱਚ ਯੁੱਧ ਨੂੰ ਖਤਮ ਨਹੀਂ ਕਰਨਾ ਚਾਹੁੰਦਾ, ਯੁੱਧ ਨੂੰ ਹੋਰ ਖਿੱਚਣਾ ਚਾਹੁੰਦਾ ਹੈ ਔਰ ਇਹ